ਸੀ ਤੇ ਜਾਂ ਉਹ ਗੋਲ ਬੰਬ ਜਿਹੇ ਹੁੰਦੇ ਸੀ। ਪਰ ਹਾਂ ਹੁਣ ਦੇਖੋ ਤੁਸੀਂ, ਇਹ ਤਾਂ ਮੁੱਕਣ ਦਾ ਨਾਂ ਨਹੀਂ ਲੈਂਦਾ। ਮੇਰੇ ਖਿਆਲ ਕਿਤੇ ਕਿਤੇ 2-2.5 ਹਜ਼ਾਰ ਨੂੰ ਅੱਗ ਲੱਗੀ ਲੱਗਦੀ ਆ। ਤਾਂ ਆਹ ਦੇਖ ਸਕਦੇ ਹੋ ਜੀ ਲਗਾਤਾਰ ਹਾਲਾਤ ਕਿੱਧਰ ਨੂੰ ਜਾ ਰਹੇ ਆ। ਸੋ ਸਾਰਾ ਮੈਨੂੰ ਕੋਠੇ 'ਤੇ ਖੜ੍ਹੇ ਨੂੰ ਸਾਹ ਲੈਣਾ ਔਖਾ ਹੋਇਆ ਪਿਆ। ਆਹ ਧੂੰਏ ਦੀ ਲਾਟ ਵੀ ਤੁਹਾਨੂੰ ਨਾਲ ਦੀ ਨਾਲ ਦਿਖਾ ਦੇਵਾਂ। ਸੋ ਆਹ ਦੇਖ ਸਕਦੇ ਹੋ ਜੀ ਤੁਸੀਂ। ਬਾਕੀ ਪਟਾਕੇ ਤਾਂ ਜਿਹੜੇ ਚੱਲ ਰਹੇ ਨੇ, ਇਹ ਤਾਂ ਮੈਨੂੰ ਲੱਗਦਾ ਵੀ ਮੈਂ ਤਾਂ ਗਿਣਤੀ ਵੀ ਭੁੱਲ ਗਿਆ ਹੋਣਾ ਇਹਨਾਂ ਦੀ ਗਿਣਤੀ ਵੀ ਕਿੰਨੀ ਕੁ ਇਹਨਾਂ ਦੀ ਗਿਣਤੀ ਹੋਊਗੀ। ਬਾਲਾ ਬਾਪ ਰੇ ਜੀ, ਬਾਪ ਰੇ ਬਾਪ। ਮੈਨੂੰ ਲੱਗਦਾ ਚੱਲਦੇ ਨੂੰ ਵੀ ਇਹਨੂੰ ਘੱਟੋ ਘੱਟ 5 ਮਿੰਟ ਹੋ ਗਏ। ਤੇ ਇਹ ਦੀਵਾਲੀ ਆ ਜੀ ਮਾਛੀਵਾੜਾ ਸਾਹਿਬ ਇਲਾਕੇ ਦੀ ਸਾਡੀ, ਤੁਹਾਨੂੰ ਦਿਖਾ ਰਹੇ ਹਾਂ ਆਪਾਂ ਸਾਡੇ ਪਿੰਡ ਦੀ ਦੀਵਾਲੀ ਲਾਈਵ ਆ। ਤੇ ਤੁਸੀਂ ਆਪੋ ਆਪਣੇ ਪਿੰਡ ਦੇ ਹਾਲਾਤ ਜ਼ਰੂਰ ਦੱਸਿਓ ਜੀ। ਸੋ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ। ਹਿਮਾਂਸ਼ੂ ਬਾਰੀ ਬਾਈ ਜੀ ਸਵਾਗਤ, ਜੀ ਆਇਆਂ ਨੂੰ, ਜੀ ਆਇਆਂ ਨੂੰ। ਪਵਿੱਤ ਸ਼ਰਮਾ ਜੀ ਸਵਾਗਤ ਆ ਤੁਹਾਡਾ, ਜੀ ਆਇਆਂ ਨੂੰ ਜੀ, ਧੰਨਵਾਦ। ਵਰਿੰਦਰ ਵੀਰ thank you ਜੀ, thank you. ਪਵਿੱਤ ਜੀ ਸ਼ਰਮਾ ਜੀ ਸਵਾਗਤ, ਸਵਾਗਤ। ਰਾਜਵੀਰ।